ਨੰਮ ਬਨਾਲਾ ਸਾਲਾ ਉਹ ਦੇਖੇ ਪਿਛਲੇ ਸਾਲ ਵਨ ਦਿੱਤਾ ਸੀ ਉਸ ਤੋਂ ਕਿੱਟ ਜਿਹੜਾ ਹੈਗਾ 3 400 ਮੀਟਰ 400 ਮੀਟਰ ਤੇ 500 ਮੀਟਰ ਜਿਹੜੇ ਬੰਨ੍ਹ ਪਾੜਾ ਲੈ ਪਛਿਆ ਅਰੇ ਜਿਹੜਾ ਅੱਗੇ ਜਿਹਦੇ ਤੋਂ ਨਾਲਾਂ ਦਾ ਪਾਣੀ ਵਾਪਸ ਚਲੇ ਜਾਂਦਾ ਸੀ ਤੇ ਪਾਣੀ ਆਪਣੇ ਘਰ ਵਿੱਚ ਚੱਲ ਜਾਂਦਾ ਸੀ ਉਹ ਜਿਹੜਾ ਇਹਦਾ ਵੇਸ ਸੀ ਹੁਣ ਇਹ ਰਸਤਾ ਬਦਲ ਗਿਆ। ਉਹ ਸਾਰੇ ਦਾ ਸਾਰਾ ਬੰਨੀ ਜਿਹੜਾ ਹੈਗਾ ਵਾਪਸ ਇਹ ਬੰਨ ਦੇ ਨਾਲ ਲੱਗ ਕੇ ਅੱਗੇ ਇਹ ਦੋ ਰਸਤੇ ਆ ਰਹੀ ਜਾ ਰਹੇ ਹੈ ਕਿ ਵਈਆਂ ਨੂੰ ਇੱਕ ਜਿਹੜਾ ਦਰਿਆ ਨੂੰ ਇਹ ਕਾਫੀ ਜਿਹੜਾ ਹੈਗਾ ਜਿਹੜਾ ਮੰਨ ਹਿੱਟ ਕਰਦੇ ਤੇ ਲਗਾਤਾਰ ਇਹ ਸਾਰੇ ਢੀਮਾ ਐਸਟੀਆਰ ਐਫਸੀ ਇਰੇ ਇੰਡੀਆ ਰੋਟੀਆਂ ਤੇਰੀ ਜੇ ਲੋਕਲ ਸੀਮਾ ਪਾਰੀ ਅਲਾਕਨ ਵਾਸੀ ਲੱਗੀਆਂ ਤੇ ਜਦੋਂ ਜਹਾਜ ਚੱਲ ਵੀ ਹੈ ਜਿਹੜੇ ਟੱਕਰ ਜਿਹੜਾ ਹੈ ਸੁਰੱਖਿਤੀ ਕਾਬੂ ਦੇ ਵਿੱਚ ਆਮਡ ਰਹਾ ਹੈ ਕਿ ਪ੍ਰਕਿਰਿਆ ਹੈ ਕਿ ਕੋਸ਼ਿਸ਼ ਜਨ ਆਏ ਜੀ ਬੰਨ ਬੱਧਾਰੋਵੇ ਤਾਂ ਕਿ ਜਿਹੜਾ ਇਹਦਾ ਦੂਸਰਾ ਪਾਸਾ ਇਹ ਵੱਲੋਂ ਦੂਸਰਾ ਹੁੰਦਾ ਤਾਂ ਬਹੁਤ ਨੀਵਾ ਤੇ ਕੋਸ਼ਿਸ਼ ਕਰਕੇ ਇਹਨਾਂ ਨਾਲ ਕਿ ਤਿੰਨ ਨੂੰ ਰੋਕੇ ਜਾਵੇ ਉਹਦੇ ਵਾਸਤੇ ਜਦੋਂ ਜਦ ਜਿਹੜੀ ਚੱਲ